ਹਲਕਾ ਟਾਂਡੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ, ਕੈਮਰੇ ਵਾਲੇ ਪਿੱਛੇ ਤਾਂ ਲੋਕ ਦੇਖ ਨਹੀਂ ਸਕਦੇ, ਐ ਨਹੀਂ ਹੋਣਾ। ਤੁਸੀਂ ਜਾਂ ਤਾਂ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਇੱਕ ਸਾਈਡ ਤੇ। ਕੋਈ ਫਾਇਦਾ ਨਹੀਂ ਇੱਥੇ, ਅਸੀਂ ਜਿਨ੍ਹਾਂ ਵਾਸਤੇ ਆਏ ਆ ਉਹਨੂੰ ਤੁਸੀਂ ਇੱਧਰ ਆ ਜਾਓ, ਇੱਧਰ ਚੱਕ ਕੇ ਰੱਖ ਲਓ ਸਾਰੇ। ਇੱਕ ਪਾਸੇ ਖੇਤਰੀ ਪਾਰਟੀ ਅਕਾਲੀ ਦਲ ਹੈ, ਦੂਜੇ ਪਾਸੇ ਸਾਰੇ ਦਿੱਲੀ ਵਾਲੀਆਂ ਪਾਰਟੀਆਂ ਹੈ। ਫੈਸਲਾ ਤੁਸੀਂ ਕਰਨਾ ਹੈ ਕਿ ਆਪਣੀ ਫੌਜ ਨੂੰ ਤਕੜੇ ਰੱਖਣਾ ਹੈ ਕਿ ਕਮਜ਼ੋਰ ਕਰਨਾ ਹੈ। ਜਿਹੜੇ ਮੁਲਕਾਂ ਦੀ ਫੌਜ ਤਕੜੀ ਹੈ, ਉਹਨਾਂ ਮੁਲਕਾਂ ਤੇ ਕੋਈ ਹਮਲਾ ਨਹੀਂ ਕਰਦਾ। ਸ਼੍ਰੋਮਣੀ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਆਪਣੇ ਧਰਮ ਵਿੱਚ ਮੀਰੀ ਪੀਰੀ ਦਾ ਸਿਧਾਂਤ ਹੈ ਕਿ ਕੋਈ ਆਪਣਾ ਧਰਮ, ਆਪਾਂ ਨੂੰ ਸਿਖਾਇਆ ਗਿਆ ਹੈ ਕਿ ਧਰਮ ਦੀ ਰੱਖਿਆ ਵਾਸਤੇ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ। ਅਕਾਲੀ ਦਲ ਉਹ ਸਿਆਸੀ ਤਾਕਤ ਹੈ ਜਿਹੜੀ ਤੁਸੀਂ ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ 'ਚ ਆ ਕੇ ਉਸ ਫੌਜ ਨੂੰ ਕਮਜ਼ੋਰ ਕਰਤਾ। ਨਤੀਜਾ ਕੀ ਹੋਇਆ? ਧਾਮੀ ਸਾਹਿਬ ਬੈਠੇ ਆ। ਤਖਤ ਸ੍ਰੀ ਹਜ਼ੂਰ ਸਾਹਿਬ ਦੀ ਕਮੇਟੀ ਤੇ ਅੱਜ ਆਰਐਸਐਸ ਕਾਬਜ ਹੈ, ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਦੀ ਕਮੇਟੀ ਅਲੱਗ ਬਣਾਤੀ ਹੈ, ਉਹਦੇ ਤੇ ਵੀ ਆਰਐਸਐਸ ਕਾਬਜ ਹੈ। ਫਿਰ ਕਦੋਂ ਜਾਗੋਗੇ ਜਦੋਂ ਸਾਰਾ ਕੁਝ ਤੁਹਾਡਾ ਖੋਹ ਲਿਆ? ਆਪਾਂ ਗੱਲਾਂ 'ਚ ਆ ਜਾਂਦੇ ਆ। ਹੁਣ ਤੁਹਾਡੇ ਨਾਲ ਕਾਂਗਰਸ ਪਾਰਟੀ ਹੈ। 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ 1 ਜੂਨ ਨੂੰ। ਉਸੇ ਹੀ 1 ਜੂਨ ਨੂੰ ਵੋਟਾਂ ਹੈ, ਪਰ ਫਿਰ ਵੀ ਆਪਣੇ ਸਿੱਖ ਕਾਂਗਰਸ ਨੂੰ ਵੋਟਾਂ ਪਾ ਦਿੰਦੇ ਆ। ਤਿੰਨ ਵਾਰ ਤੁਸੀਂ ਉਹਨਾਂ ਦੀ ਸਰਕਾਰ ਬਣਾਤੀ, ਜਿਨ੍ਹਾਂ ਨੇ ਤੁਹਾਡੇ ਗੁਰੂ ਘਰ ਢਾਤੇ, ਜਿਨ੍ਹਾਂ ਨੇ ਤੁਹਾਡੇ ਭੈਣ ਭਰਾਵਾਂ ਨੂੰ ਕਤਲੇਆਮ ਕਰਤਾ।
ਆਪਣਾ ਖੂਨ ਕੀ ਪਾਣੀ ਹੋ ਗਿਆ? ਫਿਰ ਆਪਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆਂ, ਕੌਮ ਦੀ ਗੱਲ ਕਰਦੇ ਆਂ, ਦੋ ਗਨਮੈਨਾਂ ਪਿੱਛੇ ਆਪਾਂ ਦੋ ਗਨਮੈਨਾਂ ਪਿੱਛੇ ਪਾਰਟੀ ਬਦਲ ਦਿੰਦੇ ਆਂ, ਇੱਕ ਚੇਅਰਮੈਨੀ ਖਾਤਰ ਛੱਡ ਦਿੰਦੇ ਆਂ। ਅਕਾਲੀ ਦਲ ਕਮਜ਼ੋਰ ਹੈ ਤਾਂ ਤੁਸੀਂ ਸਾਰੇ ਕਮਜ਼ੋਰ ਹੋ। ਅਕਾਲੀ ਦਲ ਕਮਜ਼ੋਰ ਹੈ ਤਾਂ ਕਿਸਾਨੀ ਵੀ ਖਤਮ ਹੋ ਜੂਗੀ, ਗਰੀਬ ਤੇ ਵੀ ਹਮਲਾ ਹੋਊਗਾ, ਸਾਰਿਆਂ ਤੇ, ਪੰਜਾਬ ਤੇ ਵੀ ਹਮਲਾ ਹੋਊਗਾ। ਆ ਦਿੱਲੀ ਵਾਲੀ ਪਾਰਟੀ ਕਾਂਗਰਸ ਨੇ 1955 ਵਿੱਚ ਜਦੋਂ ਜਵਾਹਰ ਲਾਲ ਨਹਿਰੂ ਰਾਸ਼ਟਰ ਪ੍ਰਧਾਨ ਮੰਤਰੀ ਬਣਿਆ, ਤੁਹਾਡੇ ਨਾਲ ਪਹਿਲਾ ਹਮਲਾ ਕੀਤਾ। ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਉਸੇ ਸੂਬੇ ਦਾ, ਨਾਲ ਦਾ ਸੂਬਾ ਨਹੀਂ ਲੈ ਸਕਦਾ। 1955 ਵਿੱਚ ਕਾਂਗਰਸ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ। ਜਵਾਹਰ ਲਾਲ ਨਹਿਰੂ ਨੇ ਗੁਲਜ਼ਾਰੀ ਨੰਦਾ ਨੂੰ ਬੁਲਾਇਆ, ਦਸਤਖਤ ਕਰਕੇ ਅੱਧਾ ਪਾਣੀ ਬਿਆਸ ਤੇ ਸਤਲੁਜ ਦਾ ਰਾਜਸਥਾਨ ਨੂੰ ਦੇਤਾ। ਜੇ ਉਹ ਪਾਣੀ ਨਾ ਜਾਂਦਾ, ਤੁਹਾਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਸੀ। ਉਹਦੇ ਬਾਅਦ ਫਿਰ ਤੋਂ ਇੰਦਰਾ ਗਾਂਧੀ ਬਣੀ ਪ੍ਰਧਾਨ ਮੰਤਰੀ, ਹਰਿਆਣੇ ਨੂੰ ਖੁਸ਼ ਕਰਨਾ ਸੀ, ਜਿਹੜਾ ਬਾਕੀ ਅੱਧਾ ਪਾਣੀ, ਉਹਦਾ ਅੱਧਾ ਪਾਣੀ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚੇ ਲਾ ਕੇ ਬਚਾ ਲਿਆ, ਨਹੀਂ ਤਾਂ ਗਿਆ ਸੀ ਤੁਹਾਡਾ। ਤੇ ਹੁਣ ਆ ਝਾੜੂ ਵਾਲਾ ਕਰਨ ਲੱਗਿਆ। ਤੁਸੀਂ ਪਿਛਲੇ ਦਿਨਾਂ ਅਖਬਾਰਾਂ 'ਚ ਪੜ੍ਹਿਆ ਕਿ ਨਹਿਰੀ ਪਟਵਾਰੀਆਂ ਨੂੰ ਇਹਨਾਂ ਨੇ ਨੌਕਰੀ ਤੋਂ ਕੱਢਿਆ ਹੈ। 400 ਨਹਿਰੀ ਪਟਵਾਰੀ ਨੂੰ ਭਗਵੰਤ ਮਾਨ ਨੇ ਕੱਢਿਆ। ਕਿਉਂ ਕੱਢਿਆ ਪਤਾ ਹੈ? ਸੁਪਰੀਮ ਕੋਰਟ 'ਚ ਕੇਸ ਲੱਗਿਆ ਕਿ ਪੰਜਾਬ ਵਿੱਚ ਕਿੰਨਾ ਪਾਣੀ ਹੈ, ਸਰਪਲਸ ਹੈ ਕਿ ਨਹੀਂ ਹੈ, ਕਿਉਂਕਿ ਉਹ ਚਾਹੁੰਦੇ ਆ ਕਿ ਕੇਜਰੀਵਾਲ ਚਾਹੁੰਦਾ ਹੈ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਏ, ਕਿਉਂਕਿ 7 ਮਹੀਨੇ ਬਾਅਦ ਹਰਿਆਣੇ 'ਚ ਇਲੈਕਸ਼ਨ ਹੈ। ਸੁਪਰੀਮ ਕੋਰਟ ਨੇ ਪੁੱਛਿਆ ਤੇ ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬਣਵਾਏ ਤੇ ਕਿਹਾ ਕਿ ਤੁਸੀਂ ਸਰਟੀਫਿਕੇਟ ਲਿਖ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਵਾਧੂ ਹੈ ਸਾਡੇ। ਆ ਤਾਂ ਪਟਵਾਰੀ ਮੁੱਕਰ ਗਏ, ਕਹਿੰਦੇ ਨਹੀਂ ਕਰਦੇ, ਉਹਨਾਂ ਨੂੰ ਫਿਰ ਨੌਕਰੀ ਤੋਂ ਕੱਢਤਾ। ਜੇ ਆ ਸਰਟੀਫਿਕੇਟ ਦੇ ਦਿੰਦੇ, ਹੁਣ ਵੀ ਪ੍ਰੈਸ਼ਰ ਪਾਈ ਜਾਂਦੇ ਆ ਝਾੜੂ ਵਾਲੇ, ਉਹ ਹੋਊਗਾ ਕੀ ਤੁਹਾਡਾ? ਆਹ ਤਾਂ ਹਾਲਾਤ ਹੈ। ਅਕਾਲੀ ਦਲ ਤੁਹਾਡੀ ਹੈ। ਅੱਜ ਤੁਸੀਂ ਟਿਊਬਵੈੱਲ ਲਾਈ ਬੈਠੇ ਹੋ, 15 ਲੱਖ ਟਿਊਬਵੈੱਲਾਂ ਚੋਂ 13.5 ਲੱਖ ਟਿਊਬਵੈੱਲ ਅਕਾਲੀ ਦਲ ਨੇ ਦਿੱਤੇ ਹੈ। ਆ ਨਹਿਰਾਂ ਅਕਾਲੀ ਦਲ ਨੇ ਬਣਾਈਆਂ, ਕੱਸੀਆਂ ਅਕਾਲੀ ਦਲ ਨੇ ਬਣਾਈਆਂ, ਪੱਕੇ ਖਾਲੇ ਅਕਾਲੀ ਦਲ ਨੇ ਬਣਾਏ ਹੈ, ਅੰਡਰਗਰਾਉਂਡ ਪਾਈਪ ਸਿਸਟਮ ਅਕਾਲੀ ਦਲ ਨੇ ਦਿੱਤਾ ਹੈ, ਮੰਡੀਆਂ ਅਕਾਲੀ ਦਲ ਨੇ ਬਣਾਈਆਂ।
ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। 200 ਯੂਨਿਟ ਬਿਜਲੀ ਦੇ ਮਾਫ ਕਰਨ ਵਾਲਾ ਅਕਾਲੀ ਦਲ ਹੈ। 5 ਲੱਖ ਦੀ ਮੈਡੀਕਲ ਇੰਸ਼ੋਰੈਂਸ ਕਰਾਈ ਸੀ, ਭਗਤ ਪੂਰਨ ਸਿੰਘ ਸਕੀਮ, ਜਿਹਨਾਂ ਨਾਲ ਮੁਫਤ ਇਲਾਜ ਕਰ ਸਕਦੇ ਸੀ। ਸਾਰਾ ਕੁਝ ਹੀ ਹੁਣ ਬੰਦ ਹੈ। 10 ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰ ਲਏ ਕੱਲੇ ਦਿੱਲੀ ਵਾਲੀਆਂ ਪਾਰਟੀਆਂ ਦੇ ਆਖੇ ਲੱਗ ਕੇ। ਕੈਪਟਨ ਅਮਰਿੰਦਰ ਸਿੰਘ ਜਿਹੜਾ ਜ਼ਿੰਦਗੀ 'ਚ ਮੱਥਾ ਨਹੀਂ ਗੁਰੂ ਘਰ ਨਹੀਂ ਜਾਂਦਾ, ਉਹਨੇ ਗੁਟਕਾ ਸਾਹਿਬ ਤੇ ਸਹੁੰ ਖਾ ਲਈ ਤੇ ਆਪਾਂ ਮੰਨ ਲਿਆ ਉਹਨੂੰ। ਤੇ ਉਹਦੇ ਬਾਅਦ ਕੀ ਹੋਇਆ? ਉਹਦੇ ਬਾਅਦ 5 ਸਾਲ ਖਰਾਬ ਹੋ ਗਏ। ਫਿਰ ਝਾੜੂ ਵਾਲੇ ਆਏ, ਉਹ ਕਹਿੰਦੇ ਸਾਡੀ ਗਰੰਟੀ ਹੈ, ਚਲੋ ਉਹਨੂੰ ਵੀ 5 ਸਾਲ ਦੇ ਦਿਓ। 10 ਸਾਲ ਖਰਾਬ ਹੋ ਗਏ। ਜਿਹੜੀ 20 ਸਾਲ ਦਾ ਬੱਚਾ 30 ਸਾਲ ਦਾ ਹੋ ਗਿਆ, 10 ਸਾਲ ਸਾਰਾ ਕੁਝ ਹੀ ਹਿੱਲ ਗਿਆ। ਆ ਤਾਂ ਬਾਦਲ ਸਾਹਿਬ ਦੀ ਸਰਕਾਰ ਸੀ ਜਦੋਂ ਹਰ ਰੋਜ਼ ਨਵੀਆਂ ਚੀਜ਼ਾਂ ਬਣਦੀਆਂ ਸੀ, ਤੁਹਾਡੇ ਪਿੰਡਾਂ 'ਚ ਆ ਕੇ ਸੰਗਤ ਦਰਸ਼ਨ ਹੁੰਦੇ ਸੀ, ਮੁੱਖ ਮੰਤਰੀ ਤੁਹਾਡੇ ਵਿੱਚ ਰਹਿੰਦਾ ਸੀ। ਆ ਜਿਹੜੀ ਬਿਜਲੀ ਹੈ, ਸਾਰੇ ਥਰਮਲ ਪਲਾਂਟ ਪੰਜਾਬ ਦੇ ਬਾਦਲ ਸਾਹਿਬ ਨੇ ਬਣਾਏ ਹੈ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਹੈ। ਆ 4-6 ਲੇਨ ਦੀਆਂ ਅਮਰੀਕਾ ਵਰਗੀਆਂ ਸੜਕਾਂ ਪੂਰੇ ਪੰਜਾਬ ਅਕਾਲੀ ਦਲ ਨੇ ਬਣਾਈਆਂ, ਬਾਦਲ ਸਾਹਿਬ ਨੇ। ਏਅਰਪੋਰਟ ਵੀ ਬਾਦਲ ਸਾਹਿਬ ਨੇ ਬਣਾਇਆ ਹੈ, ਡੈਮ ਵੀ ਬਾਦਲ ਸਾਹਿਬ ਨੇ। ਫਿਰ ਕਾਂਗਰਸ ਕੀ ਕੀਤਾ ਕੀ ਹੈ? ਤੁਸੀਂ ਜਿਹੜਾ ਵੀ ਲੀਡਰ ਆਏ ਕਾਂਗਰਸ ਦਾ ਵੋਟ ਮੰਗਣ ਆਏ ਜਾਂ ਝਾੜੂ, ਉਹਨੂੰ ਕਹੋ ਜੀ ਸਾਨੂੰ ਇੱਕ ਚੀਜ਼ ਦੱਸ ਦਿਓ ਤੁਹਾਡੀ ਸਰਕਾਰ 'ਚ ਇੱਕ ਚੀਜ਼। ਮੈਂ ਅਸੈਂਬਲੀ 'ਚ ਹੀ ਪੁੱਛਿਆ ਸੀ ਉਹਨਾਂ ਨੂੰ ਕਿ ਮੈਨੂੰ ਪੰਜ ਚੀਜ਼ਾਂ ਦੱਸ ਦਿਓ। ਬੀਬੀ ਭੱਟਲ ਇੱਕ ਦੂਜੇ ਨੂੰ ਪੁੱਛਣ ਲੱਗੀ, ਦੱਸੋ ਕਿਹੜੀਆਂ? ਪੰਜ ਨਹੀਂ ਦੱਸ ਸਕੇ। ਅਖੀਰ 'ਚ ਮੈਂ ਕਿਹਾ ਇੱਕ ਦੱਸ ਦਿਓ, ਤੇ ਆਹੀ ਚੰਨੀ ਖੜਾ ਹੋ ਕੇ ਗਿਆ ਸੀ, ਕਹਿੰਦਾ ਪੈਚ ਵਰਕ ਕੀਤਾ ਸੜਕਾਂ ਤੇ। ਇਸ ਕਰਕੇ ਆ ਜਿਹੜਾ ਇਲੈਕਸ਼ਨ ਹੈ ਨਾ, ਆ ਤੁਹਾਡੇ ਹੱਥ 'ਚ ਹੈ। ਜਾਂ ਤਾਂ ਪੰਜਾਬ ਨੂੰ ਬਚਾ ਲਓ, ਨਹੀਂ ਤਾਂ ਤੁਸੀਂ ਡੁਬੋ ਦਿਓ, ਤੁਹਾਡੇ ਹੱਥ 'ਚ ਹੈ। ਜੇ ਦਿੱਲੀ ਵਾਲੀਆਂ ਪਾਰਟੀਆਂ ਫਿਰ ਤੋਂ ਜਿੱਤ ਗਈਆਂ, ਫਿਰ ਜੋ ਹਮਲੇ ਹੋਣਗੇ, ਫਿਰ ਆਪਾਂ ਨੂੰ ਉਹਦਾ ਭਾਣਾ ਵੀ ਮੰਨਣਾ ਪੈਣਾ ਹੈ। ਮੈਂ ਤਾਂ ਕਿਤੇ ਕਿਤੇ ਮੈਨੂੰ ਹੈਰਾਨੀ ਆਉਂਦੀ ਹੈ ਕਿ ਝਾੜੂ ਵਾਲਾ ਰੋਜ਼ ਅਰਦਾਸ ਕਰ ਦੇਗਾ, ਰਾਜ ਕਰੇਗਾ ਖਾਲਸਾ, ਤੇ ਦੇਤਾ ਝਾੜੂ ਵਾਲੇ ਨੂੰ ਰਾਜ ਆਪਾਂ। ਤੁਸੀਂ ਉਹਨੂੰ ਪਤਾ ਹੀ ਨਹੀਂ ਉਹਦਾ ਬਾਰੇ ਕੀ ਪਿਛੋਕੜ ਹੈ। ਹੁਣ ਭਗਵੰਤ ਮਾਨ ਕੀ ਕਹਿੰਦਾ ਹੁੰਦਾ ਸੀ, ਅੱਜ ਕੀ ਹੈ? ਮੈਂ ਤੁਹਾਨੂੰ ਇਹ ਗੱਲ ਦੱਸਾਂ, ਇੱਕ ਦਿਨ ਚ ਲੀਡਰ ਨਹੀਂ ਬਣਦੇ। ਲੀਡਰ ਬਣਦੇ ਆ ਜਿਹੜੇ ਤਪੱਸਿਆ ਕਰਕੇ ਅੱਗਾਂ ਚ ਨਿਕਲਦੇ ਆ, ਜਿਵੇਂ ਬਾਦਲ ਸਾਹਿਬ 70 ਸਾਲ ਉਹਨਾਂ ਨੇ ਕੌਮ ਦੀ, ਪੰਜਾਬ ਦੀ ਸੇਵਾ ਕੀਤੀ। ਉਹਦੇ ਚੋਂ 16 ਸਾਲ ਜੇਲ੍ਹਾਂ 'ਚ ਗਏ, ਤੁਹਾਡੇ ਪਿੰਡਾਂ 'ਚ ਗਏ, ਸਰਪੰਚ ਬਣੇ, ਜ਼ਿਲ੍ਹਾ ਪ੍ਰੀਸ਼ਦ ਬਣੇ, ਮੈਂਬਰ ਬਣੇ, ਬਲਾਕ ਸੰਮਤੀ ਮੈਂਬਰ ਬਣੇ, ਐਮਐਲਏ ਬਣੇ, ਐਮਪੀ ਬਣੇ। ਉਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਸੀ, ਤਾਂ ਜਾ ਕੇ ਮੁੱਖ ਮੰਤਰੀ ਬਣੇ।
ਇੱਥੇ ਤਾਂ ਚੁਟਕਲੇ ਸੁਣਾਉਂਦਾ ਹੁੰਦਾ ਸੀ, ਬਣਾਤਾ ਮੁੱਖ ਮੰਤਰੀ, ਹੁਣ ਆਪਣਾ ਸਾਰਿਆਂ ਦਾ ਚੁਟਕਲਾ ਬਣ ਗਿਆ। ਹੁਣ ਤਾਂ ਲੁੱਟਣ ਤੇ ਲੱਗਿਆ, ਐਸ਼ ਕਰਨ ਤੇ ਲੱਗਿਆ। ਤੁਹਾਡੇ ਦੇਖੋ ਕਿੰਨੇ ਪਰਚੇ ਹੋ ਰਹੇ ਆ, ਕੋਈ ਪੁੱਛਣ ਵਾਲਾ ਨਹੀਂ। ਨਸ਼ਾ ਘਰ ਘਰ ਫੈਲਾ ਦਿੱਤਾ। ਆ ਝਾੜੂ ਵਾਲੇ ਮਹੀਨਾ ਲੈਂਦੇ ਆ ਇਹਨਾਂ ਦੇ ਐਮਐਲਏ ਨਸ਼ੇ ਵੇਚਣ ਵਾਲੇ ਤੋਂ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰ ਰਿਹਾ, ਫਿਰੌਤੀਆਂ ਲਈ ਜਾ ਰਹੀਆਂ, ਜਿਹੜਾ ਜੀ ਕਰਦਾ ਲੁੱਟ ਲੈਂਦਾ, ਬੈਂਕ ਲੁੱਟ ਲੈਂਦਾ, ਕੋਈ ਘਰੋਂ ਬਾਹਰ ਨਿਕਲ ਨਹੀਂ ਸਕਦਾ। ਇੱਕ ਨਵੀਂ ਚੀਜ਼ ਦੱਸ ਦਿਓ ਜਿਹੜੀ ਕੀਤੀ ਹੈ। ਜੇ ਹੁਣ ਨਾ ਆਪਾਂ ਜਾਗੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਹੈ, ਠੰਡਲ ਸਾਹਿਬ ਜਿਹੜੇ ਹੈਗੇ ਤੁਹਾਡੇ ਉਮੀਦਵਾਰ ਹੈ, ਇਹਨਾਂ ਨੂੰ ਜਿਤਾਉਣਾ ਮਤਲਬ ਖਾਲਸਾ ਪੰਥ ਦੀ ਫੌਜ ਨੂੰ ਤਕੜਾ ਕਰਨਾ। ਇਹਨਾਂ ਨੂੰ ਜਿਤਾਉਣਾ ਮੀਨਸ ਖਾਲਸਾ ਪੰਥ ਦੀ ਫੌਜ ਨੂੰ ਤਕੜਾ ਕਰਨਾ। ਆ ਜਿਹੜੇ ਝਾੜੂ ਵਾਲੇ 7 ਐਮਪੀ ਬਣਾਏ ਰਾਜ ਸਭਾ ਦੇ, ਕਿਤੇ ਮੂੰਹ ਖੋਲਿਆ ਇਹਨਾਂ ਨੇ? ਕਿਤੇ ਤੁਹਾਡੀ ਗੱਲ ਕੀਤੀ? ਕਿਤੇ ਬੰਦੀ ਸਿੱਖਾਂ ਦੀ ਗੱਲ ਕੀਤੀ? ਕਿਤੇ ਕਿਸਾਨੀ ਦੀ ਗੱਲ ਕੀਤੀ? ਜੇ ਗੱਲ ਕੀਤੀ ਤੇ ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੱਖਾਂ ਤੋਂ ਲੈ ਕੇ ਪੰਜਾਬ ਦੇ ਅੰਦਰ ਜੋ ਵੀ ਮਸਲਾ ਆਉਂਦਾ ਸੀ, ਅੱਗੇ ਖੜ ਕੇ ਲੜਦੇ ਸੀ, ਕਿਉਂਕਿ ਉਹ ਅਕਾਲੀ ਦਲ ਦੇ ਮੈਂਬਰ ਸੀ। ਆ ਉੱਥੇ ਜਾਂਦੇ ਆ ਐਸ਼ ਕਰਨ ਵਾਸਤੇ, ਬਹਿਣ ਵਾਸਤੇ। ਇਸ ਕਰਕੇ ਜਿਵੇਂ ਤੁਸੀਂ ਸਾਡੇ ਬੰਦੇ ਭੇਜੋ, ਤੁਹਾਡੀ ਫੌਜ ਜਾਏ, ਜੇ ਤੁਸੀਂ 92 ਸੀਟਾਂ ਜਿਤਾ ਸਕਦੇ ਹੋ ਆ ਝਾੜੂ ਵਾਲਿਆਂ ਨੂੰ, ਤਾਂ 13 ਦਾ 13 ਇੱਥੇ ਦੇ ਕੇ ਦੇਖੋ। ਤੁਹਾਡੀ ਫੌਜ ਜਦੋਂ ਪਤਾ ਲੱਗ ਗਿਆ ਨਾ ਕਿ 13 ਦੀਆਂ 13 ਅਕਾਲੀ ਦਲ ਦੀ ਸੀਟਾਂ ਆ ਗਈਆਂ, ਕਿਸੇ ਨੈਸ਼ਨਲ ਪਾਰਟੀ ਨੇ ਤੁਹਾਡੇ ਨਾਲ ਪੰਗਾ ਲੈਣ ਦੀ ਲੋੜ ਨਹੀਂ ਪੈਣੀ। ਆਪਣੇ ਆਪ ਦੇਖੋ ਕਿਵੇਂ ਬੰਦੀ ਸਿੱਖ ਛੁੱਟਦੇ ਆ, ਕਿਵੇਂ ਕਿਸਾਨੀ ਦੇ ਲੜਾਈ ਲੜਦੇ ਆ। ਕਿਸੇ ਅੱਜ ਤਾਂ ਤੁਹਾਡੇ ਬਾਰਡਰ ਤੇ ਬੈਰੀਕੇਡ ਲਾ ਕੇ ਤੁਹਾਡੇ ਬੰਬ ਸਿੱਟੇ ਸੀ ਇਹਨਾਂ ਨੇ, ਇੱਥੇ ਗੋਲੀਆਂ ਚਲਾਈਆਂ ਸੀ, ਕਿਉਂਕਿ ਝਾੜੂ ਵਾਲੇ ਤੇ ਇਕੱਠੇ ਰਲੇ ਸੀ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਇਹਨਾਂ ਦੀ ਹਿੰਮਤ ਨਹੀਂ ਸੀ ਕਿ ਪੰਜਾਬ ਦੀ ਧਰਤੀ ਤੇ ਹਰਿਆਣਾ ਪੁਲਿਸ ਆ ਜੇ। ਆਪਣੇ ਆਪਣੇ ਹੀ ਹੁੰਦੇ ਆ। ਰਸੂਲਪੁਰ ਸਾਹਿਬ, ਤੁਸੀਂ ਸਾਰੀ ਟੀਮ ਸਾਰੇ ਲੱਗੇ ਹੋ। ਮੈਂ ਬੇਨਤੀ ਕਰਨਾ ਚਾਹੁੰਦਾ, ਟਾਂਡਾ ਸਾਨੂੰ ਬੜੀ ਉਮੀਦ ਹੈ ਝਾੜ ਚੰਗਾ ਦਊਂਗੇ ਐਤਕੀ। 10,000 ਤੋਂ ਥੱਲੇ ਘਟੀ ਦਾ ਮਤਲਬ ਤੁਸੀਂ ਹਾਰੇ ਹੋ। 10,000 ਦੀ ਲੀਡ ਤੋਂ, 10,000 ਤੋਂ ਉੱਤੇ ਹੋਈ ਲੀਡ, ਫਿਰ ਕਹਾਂਗੇ ਟਾਂਡੇ ਵਾਲੇ ਕੋਈ ਕਰੰਟ ਹੈਗਾ। 10,000 ਤੋਂ ਥੱਲੇ ਦਾ ਮਤਲਬ ਫਿਊਜ਼ ਉੱਡੇ ਪਏ ਆ।
ਤੇ ਸਾਰਿਆਂ ਨੂੰ ਕਹਿਣਾ, ਜੱਫੀਆਂ ਪਾ ਲਓ ਇੱਕ ਦੂਜੇ ਨਾਲ, ਕੌਮ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ, ਪੰਜਾਬ ਦੀ ਕਿਸਾਨੀ ਗਰੀਬ ਨੂੰ ਬਚਾ ਲਓ, ਤਾਂ ਬਚਣਗੇ ਜੇ ਆਪਾਂ ਆਪਣੀਆਂ ਦੁਸ਼ਮਣੀਆਂ, ਆਪਣੇ ਗੁੱਸੇ ਗਿਲੇ ਛੱਡ ਕੇ ਮਿਸ਼ਨ ਇੱਕ ਬਣਾਈਏ। ਆਪਾਂ ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ। ਠੰਡਲ ਸਾਹਿਬ ਨੂੰ ਐਮਪੀ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।